ਦੋਸਤੋ ਦੇਖੋ, bhagwantmaan ਜੀ ਵੀ ਸਪੋਰਟ ਦੇ ਵਿੱਚ ਆਇਆ ਦਿਲਜੀਤ ਦੀ, ਤੇ ਕੀ ਗੱਲਾਂ ਬਾਤਾਂ ਕੀਤੀਆਂ ਨੇ, ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਦੇ ਆਂ, ਕਿਉਂਕਿ ਪੰਜਾਬ ਦੇ ਇੱਕ ਕਲਾਕਾਰ, ਇੱਕ ਨਾਮੀ ਕਲਾਕਾਰ, ਇੱਕ ਮਿਹਨਤਕਸ਼ ਕਲਾਕਾਰ ਦੀ ਗੱਲ ਹੋਈ ਆ ਤੇ ਗੱਲ ਕੀ ਹੋਈ ਆ ਤੇ ਧਿਆਨ ਨਾਲ ਸੁਣਿਓ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇ।
ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ। ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲਏ। ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ। ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪਓ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪਓ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਉਹ ਅਮਰੀਕਾ ਬੈਠਾ ਜੀ, F-16F ਉਹਨਾਂ ਕੋਲ ਕਬਾੜ ਹੈ, F-16 ਕਬਾੜ ਜਹਾਜ਼ ਨੇ ਉਹ। ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ, ਸਾਨੂੰ ਵੀ ਵੇਚ ਦਿੰਦੇ ਆ ਜੀ। ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ, "ਓਏ ਲੜਿਆ ਨਾ ਕਰੋ, ਓਏ ਲੜਿਆ ਨਾ ਕਰੋ।" ਦੱਸੋ, ਅਸੀਂ ਬੱਚੇ ਸਕੂਲ ਛੱਡ ਕੇ ਆਉਣੇ ਆ F-16 ਚ? ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ। ਯਾਰ ਹੱਦ ਕਰੀ ਜਾਂਦੇ, ਅਸੀਂ ਸਮਝਦੇ ਨਹੀਂ ਯਾਰ। ਸਾਡੇ ਤਾਂ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ, 47 ਵੇਲੇ। ਕੌਣ ਮਰਿਆ ਜੀ? ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ। ਮਰਨ ਨੂੰ ਅਸੀਂ ਰੱਖੇ ਆ। ਇਹਨਾਂ ਦਾ ਕੋਈ ਮਰਿਆ? ਇਹ ਕਦੇ ਗਏ ਉੱਥੇ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਜੀ।